ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਆਪਣੇ ਘਰ ਦੇ ਵਿੱਚ ਮੈਂਗੋ ਫਰੂਟੀ ਬਣਾ ਕੇ ਤਿਆਰ ਕਰਾਂਗੇ ਜੀ। ਮੈਂਗੋ ਫਰੂਟੀ ਬਣਾਉਣ ਦੇ ਲਈ ਮੈਂ ਦੋ ਵੱਡੇ ਸਾਈਜ਼ ਦੇ ਪੱਕੇ ਅੰਬ ਲਏ ਨੇ, ਇੱਕ ਮੈਂ ਮੀਡੀਅਮ ਸਾਈਜ਼ ਦਾ ਕੱਚਾ ਅੰਬ ਲਿਆ ਹੈ ਜੀ। ਇਹ ਬਹੁਤ ਵਧੀਆ ਫਰੂਟੀ ਜਿਹੜੀ ਹੈ ਘਰ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰਨੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਇੱਥੇ ਆਪਾਂ 6 ਤੋਂ 7 ਗਲਾਸ ਦੇ ਏੜ ਗੇੜ ਫਰੂਟੀ ਬਣਾ ਕੇ ਤਿਆਰ ਕਰਨੀ ਹੈ ਜੀ। ਆਪਾਂ ਕੁੱਕਰ ਦੇ ਵਿੱਚ ਪਹਿਲਾਂ 5 ਗਲਾਸ ਪਾ ਕੇ ਉਬਲਣ ਲਈ ਰੱਖ ਦਾਂਗੇ ਪਾਣੀ ਨੂੰ। ਇਹ ਗਲਾਸ ਨਾਰਮਲ ਸਾਈਜ਼ ਦਾ ਹੈ, ਜਿਹੜੇ ਆਪਣੇ ਘਰੇ ਆਮ ਹੁੰਦੇ ਨੇ ਜੀ। ਕੁੱਕਰ ਵਿੱਚ ਆਪਾਂ ਨੇ 5 ਗਲਾਸ ਪਾਣੀ ਦੇ ਲੈ ਲਏ ਆ। ਕੁੱਕਰ ਆਪਾਂ ਗੈਸ ਉੱਤੇ ਰੱਖ ਦਿੱਤਾ ਹੈ ਜੀ। ਹੁਣ ਜਿਹੜੀ ਮੀਡੀਅਮ ਜਿਹੀ ਕਟੋਰੀ ਹੁੰਦੀ ਆ ਆਪਣੇ ਘਰੇ ਆਮ ਨਾਰਮਲ ਛੋਟੀ ਕਟੋਰੀ, ਉਹ ਆਪਾਂ ਖੰਡ ਦੀ ਪੂਰੀ ਨਹੀਂ ਪਾਈ, ਥੋੜੀ ਜਿਹੀ ਘੱਟ ਆਪਾਂ ਖੰਡ ਪਾ ਦਾਂਗੇ ਕੁੱਕਰ ਵਿੱਚ। ਇਹਨੇ ਪਾਣੀ ਗਰਮ ਹੋ ਰਿਹਾ ਹੈ ਜੀ। ਆਪਾਂ ਅੰਬ ਹੈ ਜਿਹੜੇ ਇਹਨਾਂ ਨੂੰ ਧੋ ਲਏ ਆਏ ਮੈਂ ਪਹਿਲਾਂ, ਹੁਣ ਇਹਨਾਂ ਦਾ ਆਪਾਂ ਛਿਲਕਾ ਉਤਾਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਛਿਲਕਾ ਆਪਾਂ ਨੇ ਉਤਾਰ ਲਿਆ ਹੈ। ਹੁਣ ਆਪਾਂ ਅੰਬਾਂ ਨੂੰ ਰਫਲੀ ਜਿਹਾ ਕੱਟ ਲਾਂਗੇ। ਬਸ ਅੰਬਾਂ ਦੇ ਆਪਾਂ ਮੋਟੇ-ਮੋਟੇ ਜਿਹੇ ਪੀਸ ਕੱਟ ਕੇ ਤਿਆਰ ਕਰ ਲਾਂਗੇ ਜੀ। ਜਿਹੜੇ ਆਪਾਂ ਨੇ ਦੋ ਪੱਕੇ ਅੰਬ ਲੈਣੇ ਆ, ਉਹ ਇਸ ਤਰ੍ਹਾਂ ਪੂਰੀ ਤਰ੍ਹਾਂ ਮਿੱਠੇ ਅੰਬ ਹੋਣੇ ਚਾਹੀਦੇ ਆ, ਤਾਂ ਹੀ ਜਿਹੜੀ ਫਰੂਟੀ ਆ ਆਪਣੀ ਚੰਗੀ ਤਰ੍ਹਾਂ ਵਧੀਆ ਬਣ ਕੇ ਤਿਆਰ ਹੋਊਗੀ। ਦੇਖੋ, ਜਿਹੜੀ ਆਪਾਂ ਬਾਜ਼ਾਰ ਵਿੱਚ ਫਰੂਟੀ ਲੈ ਕੇ ਪੀਂਦੇ ਆ, ਉਹਨਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਹੈਗਾ ਕਿੱਦਾਂ ਉਹ ਗਲੇ ਸੜੇ ਅੰਬਾਂ ਤੋਂ ਤਿਆਰ ਕੀਤੀ ਹੁੰਦੀ ਆ। ਇਹ ਜਿਹੜੀ ਫਰੂਟੀ ਆਪਾਂ ਬਣਾ ਕੇ ਤਿਆਰ ਕਰਨੀ ਆ, ਇਹ ਆਪਾਂ ਨੂੰ ਪਤਾ ਹੈ ਆਪਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਕਿਹੜੀ ਚੀਜ਼ ਕਿੰਨੀ ਪਾਈ ਹੈ ਤੇ ਕਿੱਦਾਂ ਦੀ ਸਾਫ਼ ਸੁਥਰੀ ਚੀਜ਼ ਜਿਹੜੀ ਆਪਾਂ ਨੇ ਲਈ ਆ, ਉਹ ਆਪਾਂ ਨੂੰ ਸਾਰਾ ਪਤਾ ਹੁੰਦਾ ਹੈ। ਅੰਬਾਂ ਨੂੰ ਆਪਾਂ ਨੇ ਕੱਟ ਲਿਆ ਹੈ ਜੀ। ਜਿਹੜਾ ਪਾਣੀ ਆਪਾਂ ਨੇ ਕੁੱਕਰ 'ਚ ਰੱਖਿਆ ਸੀ ਖੰਡ ਪਾ ਕੇ, ਉਹਦੇ ਵਿੱਚ ਹੀ ਹੁਣ ਆਪਾਂ ਮੈਂਗੋ ਪਾ ਦਾਂਗੇ। 5-6 ਸੀਟੀਆਂ ਜਿਹੜੀਆਂ ਆਪਾਂ ਕੁੱਕਰ ਨੂੰ ਲਗਾਵਾਂਗੇ ਜੀ। 5-6 ਵਿਸਲਾਂ ਜਿਹੜੀਆਂ ਹੁਣ ਆਪਾਂ ਕੁੱਕਰ ਨੂੰ ਆਣ ਦੇਵਾਂਗੇ ਜੀ। ਅੰਬ ਜਿਹੜੇ ਆਪਣੇ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ। ਪੂਰੀਆਂ 6 ਵਿਸਲਾਂ ਆ ਚੁੱਕੀਆਂ ਨੇ ਜੀ। ਹੁਣ ਗੈਸ ਕਰ ਦਾਂਗੇ ਆਪਾਂ ਬੰਦ ਅਤੇ ਇਹਦੀ ਭਾਫ ਜਿਹੜੀ ਆਪਾਂ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ।
ਭਾਫ ਨਿਕਲ ਚੁੱਕੀ ਹੈ ਜੀ। ਹੁਣ ਆਪਾਂ ਕੁੱਕਰ ਖੋਲ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਅੰਬ ਆਪਣੇ ਚੰਗੀ ਤਰ੍ਹਾਂ ਜਿਹੜੇ ਆ ਪੱਕ ਚੁੱਕੇ ਆ। ਹੁਣ ਇਹਨਾਂ ਨੂੰ ਨਾ ਆਪਾਂ ਇੱਕ ਖੁੱਲੇ ਜਿਹੇ ਭਾਂਡੇ ਦੇ ਵਿੱਚ ਪਾ ਕੇ ਠੰਡਾ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਮੈਂ ਇੱਕ ਖੁੱਲੇ ਜਿਹੇ ਭਾਂਡੇ ਵਿੱਚ ਇਹਨਾਂ ਨੂੰ ਕੱਢ ਲਿਆ ਹੈ। ਹੁਣ ਇਹਨਾਂ ਨੂੰ ਆਪਾਂ ਠੰਡਾ ਕਰਾਂਗੇ, ਪੱਖੇ ਨੀਚੇ ਰੱਖ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਆਪਾਂ ਨੇ ਅੰਬ ਘੋਲੇ ਸੀ, ਇਹ ਵਾਲਾ ਜਿਹੜਾ ਪਾਣੀ ਆ ਚੰਗੀ ਤਰ੍ਹਾਂ ਠੰਡਾ ਹੋ ਗਿਆ ਏ। ਇਹਦੇ ਵਿੱਚ ਹੁਣ ਆਪਾਂ ਇੱਕ ਨਿੰਬੂ ਦਾ ਰਸ ਪਾ ਦਾਂਗੇ। ਇਹ ਨਿੰਬੂ ਦਾ ਰਸ ਮੈਂ ਇਸ ਲਈ ਪਾਇਆ ਏ, ਇਹ ਪਾਣ ਦੇ ਨਾਲ ਜਿਹੜੀ ਫਰੂਟੀ ਆ ਆਪਾਂ ਇੱਕ ਹਫ਼ਤੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਫਰੂਟੀ ਜਿਹੜੀ ਹੈ ਖਰਾਬ ਨਹੀਂ ਹੋਵੇਗੀ। ਅਗਰ ਤੁਸੀਂ ਚਾਹੁੰਦੇ ਹੋ ਕਿ ਫਰੂਟੀ ਜਿਹੜੀ ਹੈ ਪੂਰੇ ਸੀਜ਼ਨ ਤੱਕ ਚੱਲੇ, ਮਤਲਬ ਕਿ ਜਿਹੜੇ 2-3 ਮਹੀਨੇ ਹੁੰਦੇ ਨੇ ਗਰਮੀ ਦੇ, ਉਹਦੇ ਉਹ ਸਾਰਾ 2-3 ਮਹੀਨੇ ਚੱਲੇ, ਆਪਾਂ ਸਟੋਰ ਕਰਕੇ ਕਿਵੇਂ ਰੱਖ ਸਕਦੇ ਹਾਂ, ਅਗਰ ਤੁਸੀਂ ਉਹ ਰੈਸਪੀ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਆਪਾਂ ਤੁਹਾਡੇ ਲਈ ਉਹ ਰੈਸਪੀ ਵੀ ਲੈ ਕੇ ਆਵਾਂਗੇ ਜੀ। ਹੁਣ ਆਪਾਂ ਇਹਨੂੰ ਬਲੈਂਡ ਕਰ ਲਾਂਗੇ। ਬਲੈਂਡਰ ਦੇ ਨਾਲ ਆਪਾਂ ਚੰਗੀ ਤਰ੍ਹਾਂ ਅੰਬਾਂ ਨੂੰ ਮੈਸ਼ ਕਰ ਲੈਣਾ ਜੀ। ਮਿਕਸੀ ਵਗੈਰਾ ਨਾਲ ਕਈ ਵਾਰੀ ਕੀ ਹੁੰਦਾ ਹੈ, ਸਭ ਦੇ ਘਰਾਂ ਵਿੱਚ ਮਿਕਸੀ ਜਿਹੜੀ ਹੈ ਨਹੀਂ ਹੁੰਦੀ, ਤੇ ਆਪਾਂ ਐਦਾਂ ਹੈਂਡੀ ਬਲੈਂਡਰ ਦੇ ਨਾਲ ਇਹਨੂੰ ਬਲੈਂਡ ਕਰ ਲਵਾਂਗੇ। ਬਿਨਾਂ ਕੈਮੀਕਲ ਤੋਂ, ਬਿਨਾਂ ਕਿਸੇ ਕਲਰ ਤੋਂ ਆਪਾਂ ਬਹੁਤ ਵਧੀਆ ਫਰੂਟੀ ਜਿਹੜੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਈ ਹੈ ਜੀ। ਚੰਗੀ ਤਰ੍ਹਾਂ ਬਲੈਂਡ ਕਰ ਲੈਣਾ ਹੈ ਆਪਾਂ ਨੇ, ਤਾਂ ਜੋ ਜਿਹੜੇ ਰੇਸ਼ੇ ਵਗੈਰਾ ਜੇ ਹੁੰਦੇ ਨੇ ਉਹ ਵੀ ਸਾਰੇ ਮੈਸ਼, ਉਹ ਮਤਲਬ ਕਿ ਪੀਸ ਜਾਣ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਬਲੈਂਡ ਕਰ ਲਿਆ ਏ। ਤੁਸੀਂ ਚਾਹੋ ਇਹਨੂੰ ਛਾਣ ਸਕਦੇ ਹੋ, ਪਰ ਅਸੀਂ ਇਹਨੂੰ ਛਾਣਨਾ ਨਹੀਂ ਹੈਗਾ। ਅਗਰ ਤੁਸੀਂ ਇਹਨੂੰ ਹੁਣੇ ਪੀਣਾ ਚਾਹੁੰਦੇ ਹੋ, ਤੁਸੀਂ ਇਹਦੇ ਵਿੱਚ ਬਰਫ਼ ਪਾ ਕੇ ਠੰਡਾ ਕਰਕੇ ਪੀ ਸਕਦੇ ਹੋ। ਅਗਰ ਤੁਸੀਂ ਬਾਅਦ ਵਿੱਚ ਪੀਣਾ ਹੈ ਤਾਂ ਤੁਸੀਂ ਇਹਨੂੰ ਫਰੀਜ਼ਰ 'ਚ 2 ਘੰਟੇ ਲਈ ਰੱਖ ਸਕਦੇ ਹੋ। ਆਪਾਂ ਇਹਦੇ ਵਿੱਚ ਹੁਣ ਬਰਫ਼ ਪਾਵਾਂਗੇ। ਲੋ ਜੀ, ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਬਰਫ਼ ਦੇ ਟੁਕੜੇ। ਪੂਰੀ ਤਰ੍ਹਾਂ ਕਰ ਲਾਂਗੇ ਇਹਨੂੰ ਆਪਾਂ ਠੰਡਾ। ਜਲਦੀ ਠੰਡਾ ਕਰਨ ਲਈ ਆਪਾਂ ਬਰਫ਼ ਨੂੰ ਇਸ ਤਰ੍ਹਾਂ ਘੋਲ ਲਵਾਂਗੇ ਜੀ। ਸਾਡੇ ਚਟੋਰੇ ਜਿਹੜੇ ਨੇ ਉਹਨਾਂ ਤੋਂ ਸਬਰ ਨਹੀਂ ਹੁੰਦਾ ਹੈਗਾ, ਉਹ ਦੇਖ ਰਹੇ ਨੇ ਕਦੋਂ ਸਾਨੂੰ ਫਰੂਟੀ ਗਲਾਸਾਂ 'ਚ ਪਾ ਕੇ ਮਿਲੇ ਫਟਾਫਟ।
ਇੱਕ ਗੱਲ ਦੀ ਸਿਫਤ ਹੈ ਜੀ ਸਾਡੇ ਬੱਚਿਆਂ ਦੀ, ਚਾਹੇ ਗਲੀ ਵਿੱਚੋਂ ਦੀ ਕੋਈ ਆਈਸਕ੍ਰੀਮ ਵਾਲਾ, ਕੋਈ ਕੁਲਫੀ ਵਾਲਾ ਲੰਘੇ ਜਾਂ ਦੁਕਾਨ ਤੋਂ ਕੋਈ ਚੀਜ਼ ਲੈ ਕੇ ਨਹੀਂ ਜੀ ਖਾਂਦੇ। ਇਹ ਗੱਲ ਦੀ ਪੱਕੀ ਗਾਰੰਟੀ ਸਾਡੇ ਬੱਚਿਆਂ ਦੀ। ਜੋ ਅਸੀਂ ਉਹਨਾਂ ਨੂੰ ਘਰ ਬਣਾ ਕੇ ਦਿੰਦੇ ਹਾਂ, ਉਹਨਾਂ ਦਾ ਸਬਰ ਉਸੇ ਚੀਜ਼ ਵਿੱਚ ਹੈ ਜੀ। ਘੋਲ ਲਈ ਹੈ ਜੀ। ਜਿੰਨੀ ਕੁ ਆਪਾਂ ਨੇ ਹਜੇ ਪੀਣ ਲਈ ਦੇਣੀ ਹੈ, ਉਨੀ ਕੁ ਆਪਾਂ ਜੱਗ ਵਿੱਚ ਕੱਢ ਲਾਂਗੇ, ਬਾਕੀ ਦੀ ਆਪਾਂ ਜਿਹੜੀ ਹੈ ਫਰਿੱਜ ਵਿੱਚ ਲਾ ਦਾਂਗੇ ਜੀ। ਦੋ ਕੁ ਟੁਕੜੇ ਜੇ ਆਪਾਂ ਬਰਫ਼ ਦੇ ਪਾ ਦਾਂਗੇ ਜੀ ਗਲਾਸਾਂ 'ਚ। ਹੁਣ ਦਵਾਂਗੇ ਜੀ ਆਪਾਂ ਆਪਣੇ ਬੱਚਿਆਂ ਨੂੰ ਪੀਣ ਲਈ। ਇਹ ਲੋ ਜੀ, ਤੁਸੀਂ ਵੀ ਪੀ ਸਕਦੇ ਹੋ। ਫਰੂਟੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਬਿਨਾਂ ਕਿਸੇ ਕਲਰ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਆਪਾਂ ਨੇ ਬਹੁਤ ਵਧੀਆ ਪਿਓਰ ਫਰੂਟੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਈ ਹੈ ਜੀ। ਤੁਹਾਨੂੰ ਮੇਰਾ ਫਰੂਟੀ ਬਣਾਉਣ ਦਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।